ਐਪ ਨਹੀਂ ਚੱਲ ਰਿਹਾ, ਐਪ ਕ੍ਰੈਸ਼ ਹੋਈ ਜਾਂਦਾ ਇਹਨਾਂ ਦੇ। ਉਹ ਕਹਿੰਦੇ ਮਿਲਣ ਤਾਂ ਅਸੀਂ ਦੇਣਾ ਨਹੀਂ ਪਰਸਨਲੀ।
ਅੱਜ ਸਤਾਈ ਤਰੀਕ ਹੈ ਤੇ ਹਰਜਿੰਦਰ ਸਿੰਘ ਦੀ ਦੂਸਰੀ ਪੇਸ਼ੀ ਹੈ। ਇਸ ਪੇਸ਼ੀ ਦੇ ਦੌਰਾਨ ਸਭ ਤੋਂ ਵੱਡੀ ਗੱਲ ਜਿਹੜੀ ਕਿ ਲੋਕ ਇਹ ਦੇਖਣਾ ਚਾਹੁੰਦੇ ਨੇ ਕਿ ਆਖਿਰਕਾਰ ਹੁਣ ਹਰਜਿੰਦਰ ਸਿੰਘ ਨੂੰ ਪੱਗ ਜਾਂ ਫਿਰ ਪਰਨਾ ਦਿੱਤਾ ਗਿਆ ਜਾਂ ਫਿਰ ਨਹੀਂ, ਕਿਉਂਕਿ ਬੀਤੇ ਦਿਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਇੱਥੇ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਹਰਜਿੰਦਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਸ ਮੁਲਾਕਾਤ ਦੇ ਵਿੱਚ ਉਹਨਾਂ ਨੂੰ ਕੀ ਕੁਝ ਪਤਾ ਲੱਗਿਆ ਤੇ ਕਿਹੜੀਆਂ ਗੱਲਾਂ ਉਹਨਾਂ ਨੇ ਬਾਹਰ ਆ ਕੇ ਜਨਤਕ ਕੀਤੀਆਂ ਨੇ, ਸਿਰਫ ਉਹੀ ਗੱਲਾਂ ਹੀ ਦੱਸੀਆਂ ਹੋਣਗੀਆਂ ਜਿਹੜੀਆਂ ਕਿ ਲੋਕਾਂ ਤੱਕ ਪਹੁੰਚਾਈਆਂ ਜਾਣੀਆਂ ਜ਼ਰੂਰੀ ਨੇ। ਪਰ ਹਰਜਿੰਦਰ ਸਿੰਘ ਦੀ ਪੇਸ਼ੀ ਹੈ, ਉਸ ਨੂੰ ਕਿਹੜਾ ਵਕੀਲ ਮਿਲਿਆ, ਕੀ ਉਹ ਇਸ ਵਾਰ ਆਪਣੀ ਗੱਲ ਰੱਖਣ ਦੇ ਵਿੱਚ ਕਾਮਯਾਬ ਹੋਵੇਗਾ, ਕਿ ਉਹਨੇ ਆਪਣੀ ਸਾਰੀ ਤਕਲੀਫ ਅਤੇ ਉਸ ਸਮੇਂ ਦੀ ਸਾਰੀ ਘਟਨਾ ਬਿਆਨ ਕਰ ਦਿੱਤੀ ਹੋਣੀ ਹੈ ਜਾਂ ਫਿਰ ਉਹ ਕਰੇਗਾ, ਇਹ ਦੇਖਣਾ ਹੋਵੇਗਾ। ਪਰ ਨਾਲ ਹੀ ਸਭ ਤੋਂ ਵੱਡੀ ਗੱਲ ਜਦੋਂ ਇਹ ਪੁੱਛਿਆ ਜਾਂਦਾ ਹੈ ਕਮੇਟੀ ਮੈਂਬਰਾਂ ਦੇ ਵੱਲੋਂ ਕਿ ਤੁਹਾਨੂੰ ਪੱਗ, ਪਰਨਾ ਜਾਂ ਫਿਰ ਕੋਈ ਰੁਮਾਲ ਸਿਰ ਢੱਕਣ ਦੇ ਲਈ ਕੁਝ ਦਿੱਤਾ ਗਿਆ ਜਾਂ ਫਿਰ ਨਹੀਂ, ਇਸ ਗੱਲ ਦਾ ਜਵਾਬ ਆ ਚੁੱਕਿਆ। ਪਰ ਜਦੋਂ ਆਪਾਂ ਦੇਖਦੇ ਹਾਂ ਕਿ ਏਡੀ ਵੱਡੀ ਘਟਨਾ ਹੋਈ ਹੈ, ਇੱਕ ਗਲਤ ਯੂ ਟਰਨ ਲੈਣ ਦੇ ਕਾਰਨ ਹੀ ਹਰਜਿੰਦਰ ਦਾ ਸਾਰੀ ਜ਼ਿੰਦਗੀ ਜਿਵੇਂ ਯੂ ਟਰਨ ਹੋ ਗਈ ਹੋਵੇ, ਸਭ ਕੁਝ ਪਿੱਛੇ ਨੂੰ ਚਲਾ ਗਿਆ। ਕਿੱਥੇ ਤਾਂ ਉਹਨੇ ਪੰਜਾਬ ਆ ਕੇ ਹੁਣ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣਾ ਸੀ, ਇਹ ਵੀ ਕਿਹਾ ਜਾ ਰਿਹਾ ਕਿ ਵਿਆਹ ਕਰਵਾਉਣਾ ਸੀ। ਤਜਿੰਦਰ ਸਿੰਘ ਜੋ ਕਿ ਹਰਜਿੰਦਰ ਦੇ ਵੱਡੇ ਭਰਾ ਨੇ, ਉਹਨਾਂ ਨੇ ਖੁਦ ਕਿਹਾ ਕਿ ਬਿਲਕੁਲ ਇਨਸਾਫ ਹੋਣਾ ਚਾਹੀਦਾ ਹੈ, ਜਾਂਚ ਹੋਣੀ ਚਾਹੀਦੀ ਹੈ, ਪਰ ਇਸ ਤਰ੍ਹਾਂ ਨਹੀਂ ਦੇਖਿਆ ਜਾਣਾ ਚਾਹੀਦਾ ਕਿ ਹਰਜਿੰਦਰ ਦੇ ਵੱਲੋਂ ਜਾਣਬੁੱਝ ਕੇ ਇਹ ਸਭ ਕੁਝ ਕੀਤਾ ਗਿਆ, ਕਿਉਂਕਿ ਸਵੇਰ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜਿੱਥੇ ਉਹ ਆਪਣੇ ਟਰਾਲੇ ਨੂੰ ਸਾਫ਼ ਕਰ ਕਰ ਰਿਹਾ ਸੀ, ਟਰੱਕ ਨੂੰ ਸਾਫ਼ ਕਰ ਰਿਹਾ ਸੀ ਅਤੇ ਉਸ ਤੋਂ ਬਾਅਦ ਉਹ ਉਸ ਨੂੰ ਲੈ ਕੇ ਨਿਕਲਿਆ ਸੀ, ਚੰਗੀ ਨੀਂਦ ਲੈ ਕੇ ਗਿਆ ਸੀ, ਇਹ ਵੀ ਪਤਾ ਲੱਗਦਾ। ਔਰ ਮਾੜੀ ਕਿਸਮਤ ਹੀ ਸੀ ਉਹਦੀ ਕਿ ਇਹ ਮਾੜਾ ਹਾਦਸਾ ਹੋਇਆ। ਦਸ ਤੋਂ ਵੀਹ ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਉਸਨੇ ਯੂ ਟਰਨ ਲਿਆ ਤੇ ਇੱਕ ਕਾਰ ਦੇ ਨਾਲ ਇਹ ਹਾਦਸਾ ਹੁੰਦਾ ਤੇ ਤਿੰਨ ਕੀਮਤੀ ਜਾਨਾਂ ਚਲੀਆਂ ਗਈਆਂ। ਉਹ ਪਰਿਵਾਰ ਵੀ ਕਿੰਨੇ ਦੁੱਖ ਅਤੇ ਸਦਮੇ ਦੇ ਵਿੱਚ ਹੋਣੇ ਨੇ, ਘਰ ਨੂੰ ਪਹੁੰਚ ਰਹੇ ਹੋਣੇ ਨੇ। ਪਰ ਜਦੋਂ ਇਹ ਖਬਰ ਮਿਲੀ ਕਿ ਇੱਕ ਡਰਾਈਵਰ ਅਤੇ ਦੋ ਪੈਸੇਂਜਰ ਇਸ ਦੇ ਵਿੱਚ ਖਤਮ ਹੋ ਗਏ ਤਾਂ ਬੇਹੱਦ ਹੀ ਇਹ ਦੁਖਦਾਈ ਘਟਨਾ ਹੈ, ਕਿਉਂਕਿ ਉਹਨਾਂ ਦੀ ਉਮਰ ਵੀ ਕੋਈ ਜ਼ਿਆਦਾ ਨਹੀਂ ਸੀ, ਚਾਲੀ ਕੁ ਸਾਲ ਦੀ ਉਮਰ ਤੱਕ ਸੀ ਉਹ ਸਾਰੇ ਜਾਣੇ ਹੀ। ਪਰ ਹੁਣ ਇੱਧਰ ਹਰਜਿੰਦਰ ਸਿੰਘ ਨੂੰ ਲੈ ਕੇ ਜਿਹੜੀਆਂ ਚਿੰਤਾਵਾਂ ਬਣੀਆਂ ਹੋਈਆਂ ਨੇ, ਪਟੀਸ਼ਨ ਪਾਈ ਗਈ, ਪਟੀਸ਼ਨ ਨੂੰ ਲੈ ਕੇ ਰੌਲਾ ਪੈ ਗਿਆ ਕਿ ਇਹ ਫੇਕ ਹੈ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਕੋਈ ਪਟੀਸ਼ਨ ਬਾਰੇ ਨਹੀਂ ਜਾਣਦੇ। ਹੁਣ ਇਹ ਪਟੀਸ਼ਨ ਪਾਉਣ ਵਾਲੀ ਕੁੜੀ ਸਾਹਮਣੇ ਆਉਂਦੀ ਹੈ ਤੇ ਉਸ ਦਾ ਕਹਿਣਾ ਹੈ ਕਿ ਮੈਂ ਤੇ ਮੇਰੀ ਸਹੇਲੀ ਦੇ ਵੱਲੋਂ ਇਹ ਪਟੀਸ਼ਨ ਹਮਦਰਦੀ ਦੇ ਸਦਕਾ ਪਾਈ ਗਈ ਸੀ, ਕਿਉਂਕਿ ਮੇਰੀ ਸਹੇਲੀ ਹਰਜਿੰਦਰ ਦੇ ਨਾਲ ਦੇ ਪਿੰਡ ਦੀ ਹੀ ਰਹਿਣ ਵਾਲੀ ਹੈ, ਤਰਨਤਾਰਨ ਦੀ ਹੀ ਰਹਿਣ ਵਾਲੀ ਹੈ ਅਤੇ ਉਸ ਨੂੰ ਦੁੱਖ ਹੋਇਆ ਕਿ ਮੁੰਡੇ ਨੂੰ ਇੰਨੀ ਵੱਡੀ ਸਜ਼ਾ ਹੋ ਰਹੀ ਹੈ ਜਿਸ ਕਰਕੇ ਉਹਨਾਂ ਨੇ ਪਟੀਸ਼ਨ ਪਾ ਦਿੱਤੀ। ਇੰਨਾ ਹੀ ਨਹੀਂ, ਉਸ ਕੁੜੀ ਦੇ ਪਿਤਾ ਹਰਜਿੰਦਰ ਦੇ ਘਰ ਵੀ ਗਏ ਸੀ, ਪਰ ਜਦੋਂ ਪਤਾ ਲੱਗਿਆ ਕਿ ਉਸ ਦੇ ਮਾਤਾ ਜੀ ਹਸਪੀਟਲਾਈਜ਼ਡ ਨੇ, ਬਿਮਾਰ ਨੇ, ਚਿੰਤਾ ਦੇ ਵਿੱਚ ਹੈ ਸਾਰਾ ਪਰਿਵਾਰ, ਤਾਂ ਕਿਸੇ ਮੋਤਬਰ ਬੰਦੇ ਦੇ ਨਾਲ ਗੱਲਬਾਤ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੇ ਹੀ ਕਿਹਾ ਸੀ ਕਿ ਤੁਸੀਂ ਇਸ ਪਟੀਸ਼ਨ ਨੂੰ ਜਾਰੀ ਰੱਖ ਸਕਦੇ ਹੋ। ਮਨੀਸ਼ਾ ਕੌਸ਼ਲ ਨਾਮ ਦੀ ਇਹ ਕੁੜੀ ਆਪਣੀ ਪਹਿਚਾਣ ਲੁਕਾਉਂਦੇ ਹੋਏ, ਸ਼ਕਲ ਨਾ ਦਿਖਾਉਂਦੇ ਹੋਏ ਉਸ ਦਾ ਕਹਿਣਾ ਸੀ ਕਿ ਮੇਰੇ ਪਰਿਵਾਰਕ ਮੈਂਬਰ ਮੈਨੂੰ ਅਲਾਉ ਨਹੀਂ ਕਰਦੇ, ਜਿਸ ਦੇ ਸਦਕਾ ਮੈਂ ਤੁਹਾਨੂੰ ਸਭ ਕੁਝ ਦੱਸ ਰਹੀ ਹਾਂ, ਪਰ ਮੈਂ ਸਾਹਮਣੇ ਨਹੀਂ ਆ ਸਕਦੀ। ਮੈਂ ਸਾਰੇ ਪ੍ਰੂਫ ਦੇ ਸਕਦੀ ਹਾਂ, ਮੈਂ ਇੱਕ ਵੀ ਪੈਸਾ ਨਹੀਂ ਖਾਧਾ, ਮੈਂ ਪਟੀਸ਼ਨ ਵੀ ਹੈਂਡਓਵਰ ਕਰ ਸਕਦੀ ਹਾਂ, ਕਿਉਂਕਿ ਮੈਂ ਸਿਰਫ ਹਮਦਰਦੀ ਖਾਤਰ ਇਹ ਪਟੀਸ਼ਨ ਸ਼ੁਰੂ ਕੀਤੀ ਸੀ। ਪਰ ਹੁਣ ਉਸ ਦੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਨੇ ਕਿ ਕੌਣ ਹੈ ਇਹ ਮਨੀਸ਼ਾ ਕੌਸ਼ਲ, ਉਸ ਦੇ ਵੱਲੋਂ ਗਲਤ ਪਟੀਸ਼ਨ ਪਾ ਦਿੱਤੀ ਗਈ, ਪੰਜਾਬੀਆਂ ਦਾ ਨੁਕਸਾਨ ਕੀਤਾ, ਹਰਜਿੰਦਰ ਦੀ ਜ਼ਿੰਦਗੀ ਨੂੰ ਨੁਕਸਾਨ ਦੇ ਵਿੱਚ ਪਾਇਆ ਗਿਆ, ਕਿਉਂਕਿ ਹੁਣ ਇਸ ਪਟੀਸ਼ਨ ਦੀ ਚਰਚਾ ਵਿਦੇਸ਼ ਦੇ ਵਿੱਚ ਵੀ ਹੋ ਰਹੀ ਹੈ ਅਤੇ ਗੋਰਿਆਂ ਦੇ ਵੱਲੋਂ ਵੀ ਇਸ ਦੇ ਪੈਰਲਲ ਹੀ ਇੱਕ ਹੋਰ ਪਟੀਸ਼ਨ ਸ਼ੁਰੂ ਕਰ ਦਿੱਤੀ ਗਈ ਹੈ ਕਿ ਜਿਹੜੇ ਵੀ ਲੋਕ ਇਸ ਦੀ ਸਪੋਰਟ ਦੇ ਵਿੱਚ ਆ ਰਹੇ ਨੇ ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾਵੇ ਅਤੇ ਨਾਲ ਹੀ ਉਹਨਾਂ ਲੋਕਾਂ ਦੇ ਲਈ ਇਨਸਾਫ ਨੂੰ ਲੈ ਕੇ ਵੀ ਲੋਕਾਂ ਤੋਂ ਸਾਈਨ ਕਰਵਾਏ ਜਾ ਰਹੇ ਨੇ, ਪਟੀਸ਼ਨ ਪਾਈ ਜਾ ਰਹੀ ਹੈ ਜਿਹੜੇ ਕਿ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਗਏ ਨੇ। ਗੋਰਿਆਂ ਦੇ ਵੱਲੋਂ ਵੀ ਵੀਡੀਓਜ਼ ਪਾਈਆਂ ਜਾ ਰਹੀਆਂ ਨੇ ਜਿਸ ਦੇ ਵਿੱਚੋਂ ਇਹ ਆਖ ਰਹੇ ਨੇ ਕਿ ਸਾਡੀਆਂ ਤਿੰਨ ਕੀਮਤੀ ਜਾਨਾਂ ਚਲੀਆਂ ਗਈਆਂ, ਜਿਸ ਦੀ ਸਜ਼ਾ ਮਿਲਣੀ ਹੀ ਚਾਹੀਦੀ ਹੈ। ਹੁਣ ਜਦੋਂ ਮਨੀਸ਼ਾ ਕੌਸ਼ਲ ਦੇ ਵੱਲੋਂ ਇਹੋ ਜਿਹੀ ਪਟੀਸ਼ਨ ਪਾ ਦਿੱਤੀ ਗਈ ਤੇ ਉਸ ਦੇ ਵਿੱਚ ਮਿਲੀਅਨ ਹੀ ਲੋਕ ਆ ਕੇ ਆਪਣੇ ਹਸਤਾਖਰ ਕਰ ਦਿੰਦੇ ਨੇ, ਤਾਂ ਡੋਟ ਓ ਆਰ ਜੀ ਆਰਗੇਨਾਈਜੇਸ਼ਨ ਦੇ ਉੱਪਰ ਇਹ ਪਈ ਹੋਈ ਹੈ, ਓ ਆਰ ਜੀ ਦੇ ਉੱਪਰ ਇਹ ਪਈ ਹੋਈ ਹੈ। ਔਰ ਇਸ ਦਾ ਕੀ ਫਾਇਦਾ ਹੋਣਾ ਸਾਨੂੰ? ਫਾਇਦਾ ਤਾਂ ਹੁਣ ਤੱਕ ਕਿਸੇ ਵੀ ਵਕੀਲ ਦੇ ਵੱਲੋਂ, ਕਿਸੇ ਵੀ ਵੱਡੇ ਬੰਦੇ ਦੇ ਵੱਲੋਂ ਨਹੀਂ ਦੱਸਿਆ ਗਿਆ। ਜਿੰਨੀਆਂ ਵੀ ਇੰਟਰਵਿਊਜ਼ ਦੇ ਵਿੱਚ ਤੁਸੀਂ ਦੇਖੋਗੇ, ਇਹੀ ਕਿਹਾ ਗਿਆ ਕਿ ਇਸ ਪਟੀਸ਼ਨ ਦੇ ਫਾਇਦੇ ਨਹੀਂ ਸਗੋਂ ਨੁਕਸਾਨ ਨੇ, ਕਿਉਂਕਿ ਪਹਿਲਾਂ ਹੀ ਕਿਸੇ ਦੀ ਸਜ਼ਾ ਦਾ ਐਲਾਨ ਕਰਕੇ ਲੋਕਾਂ ਤੋਂ ਸਿੰਪਥੀ ਲੈਣੀ, ਦੂਸਰੇ ਪਾਸੇ ਉਹਨਾਂ ਨੂੰ ਬਦਨਾਮ ਕਰ ਦੇਣਾ ਕਿ ਇੰਨੀ ਸਜ਼ਾ ਕਰ ਦਿੱਤੀ, ਇਹ ਬਿਲਕੁਲ ਹੀ ਗਲਤ ਹੈ, ਸਰਾਸਰ ਗਲਤ ਹੈ, ਜਿਸ ਦੇ ਚਲਦੇ ਹੋਏ ਲੋਕ ਇਸ ਪਟੀਸ਼ਨ ਪਾਉਣ ਵਾਲੀ ਕੁੜੀ ਨੂੰ ਇਸ ਸਮੇਂ ਗਲਤ ਕਹਿ ਰਹੇ ਨੇ। ਪਰ ਦੂਸਰੇ ਪਾਸੇ ਜਦੋਂ ਇਹ ਸਾਹਮਣੇ ਆ ਕੇ ਆਖਦੀ ਹੈ ਕਿ ਮੈਂ ਇੱਕ ਵੀ ਪੈਨੀ ਨਹੀਂ ਲਈ, ਇੱਕ ਵੀ ਪੈਸਾ ਮੇਰੇ ਖਾਤੇ ਦੇ ਵਿੱਚ ਨਹੀਂ ਆਇਆ, ਪਟੀਸ਼ਨ ਹੈਂਡਓਵਰ ਕਰਨ ਨੂੰ ਤਿਆਰ ਹਾਂ, ਹਰੇਕ ਗੱਲ ਦਾ ਸਬੂਤ ਦੇਣ ਨੂੰ ਤਿਆਰ ਹਾਂ, ਤਾਂ ਗੱਲ ਕਿਤੇ ਨਾ ਕਿਤੇ ਘੁੰਮ ਕੇ ਕਿਤੇ ਹੋਰ ਪਹੁੰਚ ਰਹੀ ਹੈ। ਤਾਂ ਫਿਰ ਇਸ ਦੇ ਪਿੱਛੇ ਆਖਿਰਕਾਰ ਚੱਲ ਕੀ ਰਿਹਾ ਹੈ? ਇਹ ਜਾਂਚ ਪੜਤਾਲ ਦਾ ਵਿਸ਼ੇ ਹੋਣਾ ਚਾਹੀਦਾ ਹੈ। ਕਿਸੇ ਵੱਡੀ ਅਥਾਰਟੀ ਦੇ ਵੱਲੋਂ, ਕਿਸੇ ਆਰਗੇਨਾਈਜੇਸ਼ਨ ਦੇ ਵੱਲੋਂ, ਕਿਸੇ ਵਕੀਲ ਦੇ ਵੱਲੋਂ ਇਸ ਦੀ ਜਾਂਚ ਪੜਤਾਲ ਕਰਕੇ ਇਸ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਚਾਹੀਦਾ ਹੈ, ਕਿਉਂਕਿ ਮਨੀਸ਼ਾ ਕੌਸ਼ਲ ਜਦੋਂ ਖੁਦ ਸਾਹਮਣੇ ਆ ਕੇ ਕਈ ਗੱਲਾਂ ਦੇ ਸਬੂਤ ਰੱਖ ਰਹੀ ਹੈ ਤਾਂ ਸਾਨੂੰ ਡੂੰਘਾਈ ਦੇ ਨਾਲ ਉਸ ਦੀ ਜਾਂਚ ਕਰਕੇ ਸੱਚ ਅਤੇ ਝੂਠ ਨੂੰ ਅਲੱਗ-ਅਲੱਗ ਕਰ ਦੇਣਾ ਚਾਹੀਦਾ ਹੈ। ਤਾਂ ਖੈਰ ਆਪਾਂ ਹਰਜਿੰਦਰ ਦੀ ਪੇਸ਼ੀ ਤੇ ਆਉਂਦੇ ਹਾਂ ਕਿ ਅੱਜ ਇੱਕ ਵਾਰ ਫਿਰ ਤੋਂ ਉਸ ਦੀ ਪੇਸ਼ੀ ਹੈ। ਬੀਤੀ ਪੇਸ਼ੀ ਦੇ ਵਿੱਚ ਉਸ ਨੂੰ ਨੰਗੇ ਸਿਰ ਲਿਆਂਦਾ ਗਿਆ ਸੀ, ਦਸਤਾਰ ਨਹੀਂ ਬੰਨ੍ਹੀ ਹੋਈ ਸੀ, ਜਿਸ ਦੇ ਸਦਕਾ ਲੋਕਾਂ ਦਾ ਗੁੱਸਾ ਫੁੱਟਣਾ ਲਾਜ਼ਮੀ ਹੀ ਸੀ। ਪਰ ਇਸ ਵਾਰੀ ਹੁਣ ਜਦੋਂ ਜੇਲ੍ਹ ਦੇ ਵਿੱਚ ਉਸ ਦੇ ਨਾਲ ਮੁਲਾਕਾਤ ਕਰਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਪਹੁੰਚਦੇ ਨੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਉੱਥੇ ਗਏ, ਅਤੇ ਅਸੀਂ ਕਿਹਾ ਕਿ ਅਸੀਂ ਰੂਬਰੂ ਗੱਲਬਾਤ ਕਰਨਾ ਚਾਹੁੰਦੇ ਹਾਂ, ਪਰ ਉਹਨਾਂ ਨੂੰ ਇਹ ਮੌਕਾ ਨਹੀਂ ਦਿੱਤਾ ਗਿਆ। ਸਗੋਂ ਕਿਹਾ ਗਿਆ ਕਿ ਤੁਸੀਂ ਫੋਨ ਦੇ ਰਾਹੀਂ, ਉਹ ਵੀ ਇੱਥੇ ਹੀ ਖੜ੍ਹੇ ਹੋ ਕੇ, ਹਰਜਿੰਦਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਇਸ ਦੇ ਲਈ ਤੁਹਾਨੂੰ ਪੰਦਰਾਂ ਡਾਲਰ ਪੇ ਕਰਨੇ ਪੈਣਗੇ। ਪਹਿਲਾਂ ਤਾਂ ਸਿਗਨਲ ਟੁੱਟਦਾ ਰਿਹਾ, ਪਰ ਬਾਅਦ ਦੇ ਵਿੱਚ ਇਹਨਾਂ ਦੀ ਗੱਲਬਾਤ ਹੋ ਗਈ। ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਹਰਜਿੰਦਰ ਦੇ ਨਾਲ, ਜੋ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ, ਗੱਲਬਾਤ ਕੀਤੀ ਗਈ ਅਤੇ ਹਰਜਿੰਦਰ ਨੂੰ ਕੁਝ ਸਵਾਲ ਪੁੱਛੇ ਗਏ। ਪਹਿਲੀ ਗੱਲ ਤਾਂ ਉਹਨਾਂ ਨੇ ਇਹੀ ਦੱਸੀ ਕਿ ਹਰਜਿੰਦਰ ਦਾ ਚਿਹਰਾ ਬਹੁਤ ਉਦਾਸ ਸੀ। ਹਾਲਾਂਕਿ ਉਹ ਚੜ੍ਹਦੀ ਕਲਾ ਦੇ ਵਿੱਚ ਸੀ, ਤੰਦਰੁਸਤ ਸੀ ਪੂਰਾ, ਪਰ ਉਸਦੇ ਚਿਹਰੇ ਤੇ ਉਹੀ ਉਦਾਸੀ ਸੀ ਜਿਹੜੀਆਂ ਕਿ ਅਸੀਂ ਤਸਵੀਰਾਂ ਦੇ ਵਿੱਚ ਦੇਖ ਚੁੱਕੇ ਹਾਂ। ਇਹ ਵੀ ਪੁੱਛਿਆ ਗਿਆ ਕਿ ਤੈਨੂੰ ਕੋਈ ਵਕੀਲ ਮੁਹੱਈਆ ਕਰਵਾਇਆ ਗਿਆ ਜਾਂ ਫਿਰ ਨਹੀਂ, ਜਾਂ ਫਿਰ ਉਹ ਕੰਪਨੀ ਜਿੱਥੇ ਦਾ ਉਹ ਟਰੱਕ ਚਲਾਉਂਦਾ ਸੀ, ਕੀ ਉਸ ਕੰਪਨੀ ਦੇ ਵੱਲੋਂ ਕੋਈ ਮਦਦ ਕੀਤੀ ਗਈ ਹੈ, ਵਕੀਲ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ? ਤਾਂ ਹਰਜਿੰਦਰ ਨੇ ਇਸ ਦਾ ਜਵਾਬ ਵੀ ਨਾ ਦੇ ਵਿੱਚ ਦਿੱਤਾ। ਅਤੇ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਪੁੱਛੀ ਗਈ ਕਿ ਵਕੀਲ ਕੌਣ ਦੇ ਰਿਹਾ, ਕੌਣ ਕੌਣ ਇਸ ਦੇ ਵਿੱਚ ਕੋਸ਼ਿਸ਼ਾਂ ਕਰ ਰਹੇ ਨੇ। ਇਹ ਇੱਕ ਬਹੁਤ ਵੱਡਾ ਮੁੱਦਾ ਅੱਜ ਦੀ ਪੇਸ਼ੀ ਦੇ ਵਿੱਚ ਇਹ ਸਾਫ਼ ਹੋ ਜਾਣਾ ਫਿਲਹਾਲ ਕਿ ਹਰਜਿੰਦਰ ਸਿੰਘ ਨੂੰ ਵਕੀਲ ਕਿਹੜਾ ਮਿਲਿਆ। ਵੱਡੀਆਂ ਵੱਡੀਆਂ ਤਾਕਤਾਂ ਲੱਗੀਆਂ ਹੋਈਆਂ ਸੀ ਇਸ ਸਮੇਂ ਕਿ ਅਸੀਂ ਇਸ ਦੀ ਮਦਦ ਕਰਾਂਗੇ, ਤਾਂ ਯਕੀਨਨ ਹੀ ਉਹਨਾਂ ਦੇ ਵੱਲੋਂ ਕਿਸੇ ਨਾ ਕਿਸੇ ਵਕੀਲ ਨੂੰ ਇੱਥੇ ਅੱਜ ਜ਼ਰੂਰ ਭੇਜਿਆ ਜਾਣਾ ਚਾਹੀਦਾ, ਕਿਉਂਕਿ ਉਹ ਸਾਰੀਆਂ ਸਿਰਫ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਜਿਹੜੀਆਂ ਕਿ ਸੋਸ਼ਲ ਮੀਡੀਆ ਤੇ ਆ ਕੇ ਵੱਡੇ ਬੰਦਿਆਂ ਦੇ ਵੱਲੋਂ ਕਹੀਆਂ ਗਈਆਂ। ਹਰਜਿੰਦਰ ਨੂੰ ਜੇਕਰ ਇਸ ਸਮੇਂ ਕੋਈ ਬਚਾ ਸਕਦਾ ਹੈ ਤਾਂ ਉਹ ਸਿਰਫ ਇੱਕ ਵੱਡਾ ਅਤੇ ਚੰਗਾ ਵਕੀਲ ਹੀ ਹੈ। ਪਟੀਸ਼ਨ ਨੂੰ ਲੈ ਕੇ ਲੋਕ ਭੰਬਲ ਭੂਸੇ ਦੇ ਵਿੱਚ ਪਏ ਸੀ ਅਤੇ ਉਸ ਨੂੰ ਹੁਣ ਨਕਾਰ ਦਿੱਤਾ ਗਿਆ, ਪਰ ਫਿਲਹਾਲ ਦੇਖਣਾ ਹੋਵੇਗਾ ਕਿ ਕਿਹੜਾ ਵਕੀਲ ਆ ਕੇ ਹਰਜਿੰਦਰ ਦਾ ਕੇਸ ਲੜ ਰਿਹਾ ਹੈ। ਹਰਜਿੰਦਰ ਨੂੰ ਜਦੋਂ ਇਹ ਪੁੱਛਿਆ ਜਾਂਦਾ ਹੈ ਜੇਲ੍ਹ ਦੇ ਵਿੱਚ ਬੰਦ ਨੂੰ ਕਿ ਤੈਨੂੰ ਕੋਈ ਪਰਨਾ, ਪੱਗ ਜਾਂ ਫਿਰ ਰੁਮਾਲ ਸਿਰ ਢੱਕਣ ਦੇ ਲਈ ਕੁਝ ਦਿੱਤਾ ਗਿਆ, ਤਾਂ ਇੱਥੇ ਵੀ ਹਰਜਿੰਦਰ ਦਾ ਜਵਾਬ ਸੀ ਨਹੀਂ, ਕਿ ਮੈਨੂੰ ਕੁਝ ਵੀ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਅੱਜ ਦੀ ਪੇਸ਼ੀ ਦੇ ਵਿੱਚ ਕੀ ਹੁੰਦਾ ਅਤੇ ਅੱਜ ਦੀ ਪੇਸ਼ੀ ਤੋਂ ਬਾਅਦ ਕੀ ਹਾਲਾਤ ਬਦਲ ਸਕਦੇ ਨੇ, ਇੱਥੋਂ ਪਤਾ ਲੱਗ ਹੀ ਜਾਣਾ। ਪਰ ਫਿਲਹਾਲ ਜੇਲ੍ਹ ਦੇ ਵਿੱਚ ਮੁਲਾਕਾਤ ਕਰਕੇ ਆਏ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਵੀਰ, ਇਹਨਾਂ ਤੋਂ ਸੁਣਦੇ ਹਾਂ ਕੀ ਕੁਝ ਹੋਇਆ ਇਹਨਾਂ ਦੇ ਨਾਲ, ਕਿਉਂਕਿ ਇਹ ਉਸੇ ਜੇਲ੍ਹ ਦੇ ਬਾਹਰ ਵੀ ਖੜ੍ਹ ਕੇ ਵੀਡੀਓਜ਼ ਬਣਾਉਂਦੇ ਨੇ ਅਤੇ ਲੋਕਾਂ ਨੂੰ ਦੱਸਦੇ ਨੇ, ਅਤੇ ਨਾਲ ਹੀ ਮੁਲਾਕਾਤ ਤੋਂ ਬਾਅਦ ਦੀ ਵੀ ਇੱਕ ਵੀਡੀਓ ਇਹਨਾਂ ਦੀ ਸਾਹਮਣੇ ਆ ਰਹੀ ਹੈ।
ਆਏ ਆ ਹੁਣ ਜੇਲ੍ਹ ਦੇ ਵਿੱਚ ਤੇ ਉਹ ਉਹਨਾਂ ਸਾਨੂੰ ਦੱਸਿਆ ਵਾ ਵੀ ਆ ਭਾਈ ਤੁਸੀਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਇੱਥੇ ਸੇਂਟ ਲੂਸੀ ਮਿਆਮੀ ਗੁਰਦੁਆਰੇ ਨੇ ਸਾਨੂੰ ਭੇਜਿਆ ਸੀ, ਕਮੇਟੀ ਮੈਂਬਰ ਆ, ਤੇ ਆਪਾਂ ਇਹਨੂੰ ਟਰਾਈ ਕੀਤਾ ਬਾਈ ਹਰਜਿੰਦਰ ਨੂੰ ਮਿਲਣ ਲਈ, ਤੇ ਇਹ ਬਹੁਤ ਹੀ ਜ਼ਿਆਦਾ ਪ੍ਰੋਸੀਜਰ ਅੱਗੇ ਪਿੱਛੇ ਆ, ਐਪ ਨਹੀਂ ਚੱਲ ਰਿਹਾ, ਐਪ ਕ੍ਰੈਸ਼ ਹੋਈ ਜਾਂਦਾ ਇਹਨਾਂ ਦੇ। ਉਹ ਕਹਿੰਦੇ ਮਿਲਣ ਤਾਂ ਅਸੀਂ ਦੇਣਾ ਨਹੀਂ ਪਰਸਨਲੀ, ਵੀਡੀਓ ਰਾਹੀਂ ਹੋ ਸਕਦਾ ਹੈ, ਉਹ ਵੀ ਇੱਥੇ ਜਾਂ ਫੋਨ ਰਾਹੀਂ, ਉਹਦੇ ਲੱਗਣੇ ਪੰਦਰਾਂ ਡਾਲਰ। ਤੇ ਉਹ ਹੁਣ ਕ੍ਰੈਸ਼ ਹੋਈ ਜਾਂਦਾ ਸੀ ਤਾਂ ਪੈਸੇ ਪਾਉਂਦੇ ਸੀ, ਟਰਾਈ ਕਰਦੇ, ਉਹ ਨਹੀਂ ਹੋ ਰਿਹਾ। ਹੁਣ ਤਿੰਨ ਵਜੇ ਦਾ ਟਾਈਮ ਦਿੱਤਾ, ਹੁਣ ਅਸੀਂ ਹੁਣ ਘਰੇ ਜਾ ਕੇ ਫੇਰ ਜਾ ਕੇ ਕੋਈ ਲੈਪਟਾਪ 'ਚ ਕਰਾਂਗੇ ਜਾਂ ਕੋਈ ਹੋਰ ਕੋਈ ਫੋਨ ਤੇ, ਫੇਰ ਜਾ ਕੇ ਆਪਾਂ ਗੱਲ ਕਰਾਂਗੇ ਕਿ ਇਹਨਾਂ ਨੇ ਕਿੱਦਾਂ ਕਿ ਕੋਈ ਕੀਤਾ ਕਿ ਵਕੀਲ ਜਾਂ ਆਪਾਂ ਕਰਕੇ ਦਈਏ, ਉਹਦੇ ਕਰਕੇ ਫਿਰ ਆਪਾਂ ਬਾਈ ਜੀ ਨਾਲ ਗੱਲ ਕਰਾਂਗੇ। ਤੇ ਬਸ ਇਹੀ ਕੁਛ ਵਾ, ਅਸੀਂ ਇੰਨਾ ਦੂਰੋਂ ਆਏ ਆ ਤੇ ਪਤਾ ਕਰਨ ਲਈ ਕਿ ਹੋ ਕੀ ਰਿਹਾ ਇੱਥੇ, ਪਰ ਪ੍ਰੋਸੀਜਰ ਹੀ ਬੜਾ ਲੰਬਾ ਚੌੜਾ ਹੈ। ਆਹ ਦੇਖ ਲਓ ਮਾੜੀ ਜਿਹੀ ਵੀਡੀਓ ਦੇਖ ਲਓ ਇੱਧਰ। ਚਲੋ। ਉਹ ਉਦਾਂ ਹੀ ਸੀਗਾ, ਟੀਮ ਮੈਂਬਰ ਸੀ, ਫਰੈਸਨੋ ਦਾ ਸੀ ਉਹ।
ਹਾਂ।
ਕੰਪਨੀ ਨਾਂ ਹੈਗਾ ਵਾਈਟ ਹਾਲ ਤੇ ਕੰਪਨੀ ਨੇ ਲਾਇਰ ਨਹੀਂ ਕੀਤਾ ਜੇ, ਰਾਈਟ? ਨਹੀਂ ਨਹੀਂ ਸੰਪਰਕ ਕੀਤਾ ਸੀ, ਸੰਪਰਕ ਕੀਤਾ ਸੀ ਉਹਨਾਂ ਨੇ ਨਾਲ, ਹਾਂ ਕੋਈ ਪਰ ਹਾਂ, ਤੇ ਉਹ ਪੰਜਾਬ ਰੇਡੀਓ ਵਾਲੇ ਵੀ ਗੱਲ ਕਰ ਰਹੇ ਆ।
ਨਾ, ਨਹੀਂ ਨਹੀਂ ਕੀਤਾ। ਤੇ ਸੰਪਰਕ ਕੀਤਾ ਸੀ, ਸੰਪਰਕ ਕੀਤਾ ਸੀ, ਪਰ ਉਹਨਾਂ ਕੋਈ ਨਹੀਂ ਦੱਸਿਆ ਲਾਇਰ ਨੇ। ਹਾਂ, ਉਹ ਗੱਲ ਕਰ ਰਹੇ ਹਨ।
ਹਾਂਜੀ, ਤੇ ਉਹਨੂੰ ਬਸ ਰੋਟੀ ਪਾਣੀ ਉੱਥੇ ਮਿਲੀ ਜਾਂਦਾ ਆ। ਉਹ ਕਹਿੰਦਾ ਬਸ ਪਰਨਾ ਨਹੀਂ ਦੇ ਰਹੇ ਆ, ਰੁਮਾਲ ਨਹੀਂ ਦੇ ਰਹੇ ਆ, ਅਸੀਂ ਉਹ ਰਿਕੁਐਸਟ ਕੀਤਾ ਆ ਉਹਨੇ।
ਹੂੰ।
ਤੇ ਬਸ ਉਹ ਕਹਿੰਦਾ ਕਹਿੰਦਾ ਤੁਸੀਂ, ਅਸੀਂ ਦੱਸਿਆ ਅਸੀਂ ਲੋਕਲ ਆ ਇੱਥੇ, ਪਰ ਉਹ ਕਹਿੰਦੇ ਕਿ ਤੁਸੀਂ ਇਹਨਾਂ ਗੱਲ ਕਰੋ, ਫਿਰ ਤੁਸੀਂ ਰਲ ਕੇ ਚੱਲੋ ਤੁਸੀਂ, ਹਨਾ, ਕਿਉਂਕਿ ਇਹ ਨਾ ਅਸੀਂ ਕਰ ਲਈ ਉਧਰੋਂ ਕਰ ਲਈਏ।
ਰਲ ਕੇ ਰਲ ਕੇ ਜਿਹੜੇ।
ਤੇ ਮਿਲਣ ਤਾਂ ਅਸੀਂ ਕਿਹਾ ਸੀ ਸਵੇਰੇ ਅਸੀਂ ਇੱਥੇ ਹੀ ਤੁਹਾਡੇ ਕੋਲ, ਤੇ ਮਿਲਣ ਦਿੱਤਾ ਉਹਨਾਂ ਨੇ।
ਹੂੰ।
ਤੇ ਉਹ ਕਹਿੰਦਾ ਠੀਕ ਆ। ਤੇ ਬਾਕੀ ਹੋਰ ਕੋਈ ਗੱਲਬਾਤ? ਜੇ ਜੇ ਤਾਂ ਹੁਣ ਅਸੀਂ ਕੋਈ ਬੰਦਾ ਮੂਹਰੇ ਆ ਜਾਵੇ, ਉਹਨੂੰ ਮੈਂ ਨੰਬਰ ਦਿੰਨਾ, ਉਹ ਗੱਲ ਕਰ ਲਵੇ ਹਰਪ੍ਰੀਤ ਸਿੰਘ ਦੇ ਨਾਲ,
ਇੱਕ ਜਾਣਾ ਜਿਹੜਾ
ਇੱਕ ਜਣਾ ਹੋਵੇ ਤੇ ਉਹ ਨਾਲ ਗੱਲ ਕਰੇ ਤੇ ਨਾਲ ਨਾ ਕੰਬਾਈਨ ਫੋਰਸ ਕਰਕੇ ਤੇ ਇਹਨੂੰ ਲਾਇਰ ਲੈ ਲਓ। ਹੋਰ ਕੋਈ ਗੱਲਬਾਤ? ਬਸ that's it.
ਬਸ ਠੀਕ ਹੈ, ਬਾਕੀ ਉਹ ਕਹਿੰਦੇ ਚੜ੍ਹਦੀ ਕਲਾ ਚ ਆ ਬਾਕੀ।
ਹਾਂਜੀ, ਚੜ੍ਹਦੀ ਕਲਾ ਚ ਆ, ਬਸ ਉਦਾਸ ਬਹੁਤ ਸੀ ਤੇ ਬਸ ਹੋਰ ਕੀ ਕਰ ਸਕਦੇ ਹੁਣ, ਕੁਝ ਨਹੀਂ ਕਰ ਸਕਦੇ, ਗਲਤੀ ਤਾਂ ਹੋਈ ਹੋਆ ਹੁਣ।
ਹੂੰ। ਠੀਕ।
ਵਾਹਿਗੁਰੂ ਜੀ ਕਾ ਖਾਲਸਾ।